ਨਹੀਂ, 42,000 ਦੇ ਦਾਂਗੇ, ਕਿਉਂਕਿ 60 ਕਿਲੋਮੀਟਰ ਦੀ ਆਪਾਂ ਡਿਲੀਵਰੀ ਫ੍ਰੀ ਆ ਬਾਈ।
ਅੱਛਾ, ਠੀਕ ਹੈ।
ਹਾਂ, ਲੋਕ ਵਿੱਚ ਕਮੈਂਟ ਕਰ ਦਿੰਦੇ ਆ, ਇਹਦਾ ਬਾਈ ਨਾਲੀਆਂ ਤੋਂ ਫੜ ਕੇ ਆਏ ਨਾ। ਬਾਈ ਯਾਰ ਰੋਟੀ ਕਮਾਉਣੇ ਆ 2 ਰੁਪਏ, ਠੀਕ ਆ, ਨਾਲੀ ਤੋਂ ਫੜ ਕੇ ਕਮਾਈਏ, ਕਿੱਥੋਂ ਮਰਜ਼ੀ ਫੜ ਕੇ।
ਹੁਣ ਵੀ ਕੋਈ ਕਮਾਈ
ਮਾਣ ਤਾਣ ਆਪਾਂ ਡਿਸਕਾਊਂਟ ਖੁੱਲਾ ਅੱਜ, ਆਫਰ ਆ।
ਖੁੱਲਾ। ਅੱਛਾ, ਆਫਰ ਗਾਹਾਂ ਆਉਣਗੀਆਂ।
ਹਾਂ, ਅੱਜ ਵੱਡੇ ਆਫਰ ਹੀ ਕੱਢਦੇ ਆ।
ਅੱਛਾ, ਜੋੜੇ ਦਾ 40,000 ਰੁਪਿਆ, ਠੀਕ ਹੈ।
ਹਾਂ ਬਾਈ, ਨੌਵੇਂ ਬੱਚੀਆਂ ਬਾਈ ਆ, ਨੌਵੇਂ ਬੱਚੀਆਂ ਬਾਈ ਆਪਾਂ 1,10,000 ਦੀਆਂ ਦੇ ਦਾਂਗੇ।
ਤੇ ਜੋੜੇ ਦਾ 40,000 ਰੁਪਿਆ, ਠੀਕ ਹੈ।
ਹਾਂ ਬਾਈ, ਨਹੀਂ, 42,000 ਦੇ ਦਾਂਗੇ, ਕਿਉਂਕਿ 60 ਕਿਲੋਮੀਟਰ ਦੀ ਆਪਾਂ ਡਿਲੀਵਰੀ ਫ੍ਰੀ ਆ ਬਾਈ।
ਤੇ ਅੱਛਾ, ਠੀਕ ਹੈ।
ਹਾਂ,
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਫੇਰ ਆਪਾਂ ਪਹੁੰਚ ਚੁੱਕੇ ਹਾਂ ਬਾਈ ਗੋਪੀ ਕੋਲੇ ਪਿੱਥੋਂ ਪਿੰਡ ਦੇ ਵਿੱਚ, ਤੇ ਅੱਜ ਫੇਰ ਆਪਾਂ ਤੁਹਾਨੂੰ ਜਿਹੜੀਆਂ ਹੈਗੀਆਂ ਬੱਚੀਆਂ ਦਿਖਾਵਾਂਗੇ। ਬੱਚੀਆਂ ਦੀ ਗਿਣਤੀ ਹੈਗੀ ਹੈ ਦੋਸਤੋ ਅੱਜ 6-7 ਬੱਚੀਆਂ ਤਾਂ ਇੱਧਰ ਖੜੀਆਂ ਤੇ 3 ਬੱਚੀਆਂ ਇੱਧਰ, 9 ਬੱਚੀਆਂ ਦਿਖਾਵਾਂਗੇ ਅੱਜ ਆਪਾਂ ਤੁਹਾਨੂੰ। ਬਾਈ ਗੋਪੀ ਤੋਂ ਲੈ ਕੇ ਦਿੰਨੇ ਆ ਡਿਟੇਲ, ਸਾਰੀ ਜਾਣਕਾਰੀ ਨਾਲ ਵੀਡੀਓ ਰਹੂਗੀ। ਵੀਡੀਓ ਚੰਗੀ ਲੱਗੀ ਨਾ ਸ਼ੇਅਰ ਜ਼ਰੂਰ ਕਰ ਦਿਓ, ਤੇ ਆਜੋ ਕਰਾਈਏ ਬਾਈ ਨਾਲ ਗੱਲਬਾਤ, ਕੀ ਡਿਟੇਲ ਦਿੰਦਾ ਇਹਨਾਂ ਬੱਚੀਆਂ ਦੀ, ਸਾਰੀ ਡਿਟੇਲ ਆਪਾਂ ਲੈ ਕੇ ਦਿੰਨੇ ਆ ਤੁਹਾਨੂੰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਤਾਂ ਨਾਮ ਤਾਂ ਗੋਪੀ ਆ ਗਿਆ ਹਨਾ, ਤੇ ਪਿੰਡ ਕਿੱਥੇ ਰਹਿ ਗਿਆ?
ਹਾਂਜੀ ਬਾਈ ਜੀ, ਪਿੰਡ ਪਿੱਥੋਂ ਆ ਗਿਆ ਬਾਈ, ਮੰਡੀ ਕਲਾ ਰਾਮਪੁਰੇ ਦੇ ਕੋਲ ਆ ਗਿਆ ਬਾਈ ਜਮਾ।
ਠੀਕ ਆ, ਇਹ ਕਬੱਡੀ ਪਲੇਅਰ ਆ ਗਿਆ ਤੁਹਾਡਾ ਸਿਰਾ ਪਿੱਥੋਂ ਤੇ ਇੱਕ ਖਰਾਜੀ ਪਿੱਥੋਂ ਹਨਾ, ਤੇ ਹੋਰ ਵੀ ਹੋਣਗੇ ਦੋ ਚਾਰ ਕਬੱਡੀ ਦੇ ਪਲੇਅਰ, ਕਈ ਪਲੇਅਰ ਆ।
ਹਾਂ ਹਾਂ, ਸੀਰਾ ਪਿੱਥੋਂ ਬਾਈ। ਹਾਂ, ਖਰਾਜੀ ਪਿੱਥੋਂ। ਹਾਂ ਹਾਂਜੀ, ਹਾਂ ਹਾਂ, ਸੁੱਚਾ ਪਿੱਥੋਂ, ਕਈ ਪਲੇਅਰ ਆ ਬਾਈ ਸਾਡੇ ਪਿੰਡ ਦੇ। ਹਾਂ,
ਠੀਕ ਹੈ, ਤੇ ਬਾਕੀ ਆਪਾਂ ਕਿਹੜੇ ਨਗ ਤੋਂ ਅੱਜ ਸਟਾਰਟ ਕਰਾਂਗੇ ਬਾਈ ਆਪਾਂ ਇਧਰੋਂ?
ਅੱਜ ਬਾਈ ਆਪਾਂ ਡੱਬੀ ਬੱਛੀ ਤੋਂ ਸਟਾਰਟਿੰਗ ਕਰਾਂਗੇ।
ਠੀਕ ਹੈ, ਡੱਬੀ ਤੋਂ।
ਹਾਂ, ਮੂੰਹੋਂ ਖੀਰੀ ਆ ਬਾਈ, ਤੇ 12 ਮਹੀਨੇ ਦੀ ਹਜੇ ਉਮਰ ਆ ਬੱਚੀ ਦੀ।
ਠੀਕ ਹੈ, 12 ਕੁ ਮਹੀਨੇ ਦੀ ਉਮਰ ਆ।
ਹਾਂ
ਤੇ ਆਪਾਂ ਬਾਈ ਗੋਪੀ ਥੱਲੋਂ ਦਿਖਾ ਦੇ, ਆਪਾਂ ਦੰਦ ਪੱਟ ਕੇ ਵੀ ਦਿਖਾਵਾਂਗੇ।
ਹਾਂ ਹਾਂ ਬਾਈ, ਸਾਰੀਆਂ ਬੱਚੀਆਂ ਖੀਰੀਆਂ ਹੀ ਹੋਣਗੀਆਂ, ਚਾਰੇ ਚਾਰੇ ਥਾਂ।
ਠੀਕ ਆ, ਇਹ ਆਹ ਦੇਖ ਲਓ ਮਿੱਤਰੋ ਥੱਲੋਂ ਝੋਲੀ ਦੀ, ਤੇ ਮਾੜੇ ਜਿਹੇ ਦੰਦ ਪੱਟੀ ਬਾਈ ਗੋਪੀ।
ਖੀਰੀ ਬਾਈ, ਖੀਰੀ ਜਮਾ ਪਿਓਰ ਖੀਰੀ ਆ ਜਾ, ਸਾਰੀਆਂ ਬੱਚੀਆਂ ਖੀਰੀਆਂ ਬਾਈ ਅੱਜ।
ਇਹ ਆਹ ਦੇਖ ਲਓ ਮਿੱਤਰੋ, ਜਿਹੜੀ ਹੈਗੀ ਆ ਖੀਰੀ, ਖੀਰੀ ਬੱਚੀ ਹੈਗੀ। ਤੇ ਗੋਪੀ ਫਿਰ ਇਹਦਾ ਜੇ ਗੱਲ ਕਰੀਏ ਆਪਾਂ ਰੇਟ ਵੀ ਪਤਾ ਕਰਾਂਗੇ, ਤੇ ਤੋਰ ਕੇ ਦਿਖਾਈ ਮਾੜੀ ਜੀ ਕਰਾਂ, ਇਹਦੀ ਤੋਰ ਦੇਖ ਲਈਏ ਆਪਾਂ। ਚੈੱਕ ਕਰ ਲਓ ਮਿੱਤਰੋ ਹਨਾ ਤੁਸੀਂ ਫੇਸ ਦੀ ਕੁਆਲਿਟੀ ਤੇ ਰੰਗ ਚੈੱਕ ਕਰ ਲਓ। ਬਾਕੀ 12 ਕੁ ਮਹੀਨਿਆਂ ਦੀ ਉਮਰ ਆ। ਗੋਪੀ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਤੇ ਰੇਟ ਕਿੰਨਾ ਇਹਦਾ ਬਈ?
ਰੇਟ ਇਹਦਾ ਬਾਈ 25,000 ਰੁਪਿਆ।
25,000 ਰੁਪਿਆ, ਠੀਕ ਆ।
ਹਾਂ, ਜੇ ਕੋਈ ਜੋੜਾ ਲਊਗਾ ਤਾਂ ਆਪਾਂ 42,000 ਦਾ ਜੋੜਾ ਦੇ ਦਾਂਗੇ ਬਾਈ।
ਤੇ ਦੂਜੀ 40 ਦਾ ਹੋ ਜਾਊਗਾ, ਠੀਕ ਆ।
ਚੱਲ ਕਰ ਦਾਂਗੇ ਬਾਈ, ਕੋਈ ਗੱਲ ਨਹੀਂ।
ਤੇ ਇਹਦਾ ਦੱਸੀ ਬਈ ਦੂਜੀ ਦਾ,
ਇਹ ਵੀ ਬਾਈ ਮੂੰਹੋਂ ਖੀਰੀ ਆ, ਇਹਦੇ ਵੀ ਤੈਨੂੰ ਦੰਦ ਦਿਖਾਣਾ, ਚਾਰੇ ਥਾਣਾ ਬਾਈ ਇਹਦੇ ਵੀ ਗੈ ਵਾਲੀ
ਪਹਿਲਾਂ ਝੋਲੀ ਦਿਖਾ ਦੇ ਬਈ ਇਹ। ਠੀਕ ਆ, ਇਹ ਕੱਲਾ ਕੱਲਾ ਥਣ ਆ ਮਿੱਤਰੋ, ਤੇ ਕੋਈ ਵੀ ਮਤਲਬ ਐਕਸਟਰਾ ਹੋਰ ਕੋਈ ਥਣ ਨਹੀਂ ਹੈਗਾ। ਤੇ ਦੰਦ ਦਿਖਾ ਦੇ ਬਈ, ਦੰਦ ਦਿਖਾ ਦੇ।
ਖੀਰੀ ਬਾਈ।
ਠੀਕ ਆ, ਠੀਕ ਆ, ਠੀਕ ਆ। ਖੀਰੀ ਬੱਚੀ ਹੈ ਮਿੱਤਰੋ। ਤੋਰੀ ਬਈ ਕਰਾਂ ਗੋਪੀ, ਇਹ ਇੱਧਰ ਨੂੰ ਲੈ ਜਾ ਬਾਈ। ਆਹ ਦੇਖ ਲਓ ਮਿੱਤਰੋ, ਪੂਰੀ ਬੇਲ ਵਾਲੀ ਬੱਚੀ ਹੈਗੀ, ਕੱਦ ਕਾਠ ਵੀ ਬਹੁਤ ਕਰੂਗੀ।
12 ਕੁ ਮਹੀਨਿਆਂ ਦੀ ਇਹ ਆ ਬਾਈ।
12 ਕੁ ਮਹੀਨਿਆਂ ਦੀ ਵੱਛੀ ਇਹ ਹੈਗੀ। ਤੇ ਬੰਨ ਲੈਣ ਦੋ, ਕਰਦੇ ਆ ਇਹਦਾ ਵੀ ਰੇਟ।
ਤਾਂ ਆਪਾਂ 42,000 ਰੁਪਇਆ ਜੋੜੇ ਦਾ ਬਾਈ ਲੈਣ ਦੇਣ।
ਅੱਛਾ, ਲੈਣ ਦੇਣ 42,000 ਰੁਪਿਆ ਹਨਾ, 40,000 ਰੁਪਿਆ ਜੋੜੇ ਦਾ, 40,000 ਰੁਪਿਆ।
ਹਾਂ ਜੋੜੇ, ਹਾਂ ਬਸ 40 ਆ। ਹਾਂ ਬਾਈ।
ਠੀਕ ਆ। ਤੇ ਐਦੂ ਗਾਹਾਂ ਬਈ ਜਿਹੜੀਆਂ ਆਹ ਵੱਛੀਆਂ ਆ ਗਈਆਂ,
ਹਾਂ ਇਹ ਛੋਟੀ ਆ ਗਈ ਬਾਈ ਵੱਛੀ।
ਛੋਟੀਆਂ ਵੱਛੀਆਂ ਆ ਗਈਆਂ, ਇਹ ਬਈ ਕਿਹੜੀ ਵੈਸੇ ਆਪਾਂ ਜੇ ਗੱਲ ਕਰੀਏ ਇਹ ਜਰਸੀ ਚ ਪੈ ਜਾਂਦੇ ਆ?
ਹਾਂ ਨਹੀਂ ਨਹੀਂ, HF ਹੀ ਆ ਬਾਈ।
ਅੱਛਾ
ਹਾਂ ਹਜੇ ਬੱਚਾ ਨਾ ਛੋਟਾ, ਹਜੇ ਲੂਈ ਲੂਈ ਝਾੜੂਗਾ।
ਅੱਛਾ, ਇਹਦਾ ਯਾਰ ਲੇਵਾ ਲੂਆ ਬਹੁਤ ਸੋਹਣਾ ਬਣਾਊ ਹਨਾ, ਦੇਖ ਥਣ ਸੋਹਣਾ ਗਾ।
ਹਾਂ ਹਾਂ ਬਾਈ। ਹਾਂ
ਤੇ ਇੱਧਰ ਨੂੰ ਕਰੀ ਬਈ, ਹੋਰ
ਹਜੇ ਬੱਚਾ ਛੋਟਾ ਨਾ ਬਾਈ, ਹਜੇ ਨਿਖੜੂਗੀ।
ਕਿੰਨੀ ਕੁ ਉਮਰ ਹੋਊਗੀ ਬਈ ਇਹਦੀ?
ਉਮਰ ਤਾਂ ਬਾਈ 7 ਕੁ ਮਹੀਨਿਆਂ ਦੀ ਆ ਜੀ।
ਠੀਕ ਆ, ਇਹ ਆ ਦੇਖ ਲਓ ਤੁਸੀਂ, 7 ਕੁ ਮਹੀਨਿਆਂ ਦੀ ਉਮਰ।
ਹਾਂ
ਲੈ ਜਾ ਲੈ ਜਾ ਲੈ ਜਾ। ਇਹਨਾਂ ਦਾ ਰੇਟ ਆਪਾਂ ਇਕੱਠੀਆਂ ਕੁੱਠੀਆਂ ਦਾ ਹੀ ਕਰ ਲਈਏ, ਮੈਂ ਤਾਂ ਕਹਿਣਾ।
ਹਾਂ ਬਾਈ, ਇਹਨਾਂ ਦਾ ਇਕੱਠੀਆਂ ਦੀ ਦੱਸ ਦਾਂਗੇ, ਚਾਰਾਂ ਦਾ। ਜੇ ਕੱਲੀ ਕੱਲੀ ਦਾ ਪੁੱਛਣਾ ਆਪਾਂ ਕੱਲੀ ਕੱਲੀ ਦਾ ਵੀ ਦੱਸ ਦਾਂਗੇ।
ਠੀਕ ਆ। ਇਹਦਾ ਕੱਲੀ ਦਾ ਰੇਟ ਕਿੰਨਾ ਹੋਊਗਾ ਬਈ?
ਕੱਲੀ ਦਾ ਰੇਟ ਬਾਈ ਇਹਦਾ 15,000 ਰੁਪਿਆ।
15,000 ਰੁਪਿਆ
ਹਾਂ ਕੋਈ ਨਾ, ਮਾਣ ਤਾਣ ਆਪਾਂ ਡਿਸਕਾਊਂਟ ਖੁੱਲਾ ਅੱਜ, ਆਫਰ ਆ।
ਖੁੱਲਾ। ਅੱਛਾ, ਆਫਰ ਗਾਹਾਂ ਆਉਣਗੀਆਂ।
ਹਾਂ ਅੱਜ ਵੱਡੇ ਆਫਰ ਹੀ ਕੱਢਦੇ ਆ।
ਅੱਛਾ ਚੱਲ ਫਿਰ, ਤੇ ਇਹਦੇ ਗਾਹਾਂ ਵਾਲੀ ਦਿਖਾ, ਆ ਵੀ ਕੱਢ ਲਾ ਕਰਾਂ, ਬਾਹਰ ਕੱਢ ਲਾ ਇਹਨੂੰ ਬਾਹਰ,
ਦੋਨਾਂ ਦਾ ਜੋੜੇ ਦਾ ਮੁੱਲ ਕਰ ਦਾਂਗੇ ਆਪਾਂ।
ਜੋੜੇ ਦਾ ਮੁੱਲ ਕਰ ਦਾਂਗੇ ਹੈ।
ਹਾਂ
ਠੀਕ ਆ, ਚੱਲ ਫਿਰ ਇਹ ਆ ਦੇਖ ਲਓ।
ਇਹ ਬਾਈ ਜਰਸੀ ਆ ਗਈ ਪੰਜਾਬ ਵਾਲੀ, ਬਲੈਕ ਕਲਰ ਚ।
ਅੱਛਾ ਠੀਕ ਆ, ਬਰਾਊਨ ਜਿਹਾ ਕਲਰ ਆ ਗਿਆ ਹਨਾ।
ਹਾਂ ਹਾਂ ਹਾਂ, ਹਜੇ ਦੁੱਧ ਵਾਲੀਆਂ ਲੂਈਆਂ ਝਾੜਨੀਆਂ ਇਹਨਾਂ ਨੇ ਬੱਚੀਆਂ ਨੇ ਹਜੇ।
ਠੀਕ ਆ, ਤੇ ਥੱਲੋਂ ਇਹ ਵੀ ਓਕੇ ਆ ਹੈ।
ਹਾਂ ਓਕੇ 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 ਓਕੇ, ਜਮਾ ਓਕੇ ਬਾਈ।
ਹਾਂ ਭਾਈ, ਇਹ ਆ ਦੇਖ
ਥਣ ਥੁਣ ਤਾਂ ਬਹੁਤ ਸੋਹਣੇ ਲੱਗੇ ਵੇ ਆ। ਇਹ ਜੇ ਕੋਈ ਜੋੜਾ ਲਊਗਾ ਤਾਂ 25,000 ਦਾ ਦੇ ਦਾਂਗੇ ਯਾਰ ਮਾਮਾ।
25।
ਹਾਂ 25,000 ਦਾ, ਤੇ 60 ਕਿਲੋਮੀਟਰ ਦੀ ਡਿਲੀਵਰੀ ਫ੍ਰੀ ਆ ਜਮਾ।
ਅੱਛਾ, 60 ਕਿਲੋਮੀਟਰ ਤੋਂ ਜਿਹੜਾ ਦੂਰ ਆਊ।
ਜਿਹੜਾ ਉਹਦੀ ਡਿਲੀਵਰੀ ਲੱਗੂਗੀ 60 ਕਿਲੋ ਤੋਂ ਬਾਅਦ ਬਾਅਦ ਲੱਗੂਗੀ, ਬਾਅਦ ਬਾਅਦ।
ਅੱਛਾ, 60 ਕਿਲੋਮੀਟਰ ਤੋਂ। ਠੀਕ ਆ ਠੀਕ ਆ।
ਹਾਂ
ਤੇ ਇਧਰੋਂ ਗਾਹਾਂ।
ਇਦੂਗਾ ਬਈ ਆ ਜੋੜਾ ਆ ਗਿਆ ਦੋ ਵੱਛੀਆਂ ਦਾ, ਇਹਨਾਂ ਦੇ ਥਣ ਥੁਣ ਦਿਖਾ ਦੀ, ਖੀਰੇ ਬੱਚੇ ਇਹ ਵੀ ਹਜੇ।
ਅੱਛਾ ਠੀਕ ਆ, ਇਹ ਆ ਦੇ। ਹਾਂ ਠੀਕ ਆ, ਜਿਹੜਾ ਭਾਈ 60 ਕਿਲੋਮੀਟਰ ਤੋਂ ਦੂਰੋਂ ਆਊਗਾ ਉਹਦੇ ਪੈਸੇ ਲੱਗਣਗੇ, ਤੇ ਜਿਹੜਾ ਆਊਗਾ ਨੇੜੇ ਤੇ ਉਹ ਫ੍ਰੀ ਡਿਲੀਵਰੀ।
ਹਾਂ ਉਹਦੇ ਖਾਤਰ ਫ੍ਰੀ ਪਈ ਡਿਲੀਵਰੀ।
ਠੀਕ ਹੈ, ਤੇ ਆ ਵੀ ਦਿਖਾ ਦੇ ਕਰਾਂ, ਇਹ ਲੈ ਆ ਵੀ ਮੂੰਹ ਮਾ ਦੀ ਦੇਖ ਲਓ, ਚੈੱਕ ਕਰ ਲਓ। ਤੇ ਖੜੀ ਆਪਾਂ
ਆ ਤਾਂ 40 116 ਦੀ ਹੈ ਬਾਈ, 16 ਦੀ ਬਾਈ।
40 116 ਦੀ।
ਹਾਂ
ਠੀਕ ਆ, ਲੈ ਬਣਦੇ ਕਰ।
ਆਪਾਂ ਰਿਕਾਰਡ ਜੇ ਇੱਕ ਤੈਨੂੰ ਨਹੀਂ ਦੱਸਿਆ, ਆਪਣੇ ਕੋਲੇ ਵੱਛੀਆਂ ਵਾਹਵਾ ਨਾ, ਫਿਰ ਟਾਈਮ ਵਾਹਵਾ ਖਰਾਬ ਹੋ ਜਾਂਦਾ।
ਠੀਕ ਆ ਠੀਕ ਆ, ਲੈ ਆ ਚੈੱਕ ਕਰੋ, ਇਹ ਜੋੜੇ ਦਾ ਹੀ ਮੁੱਲ ਕਰਕੇ ਬਾਈ ਦੱਸੂਗਾ।
ਹਾਂ ਖੀਰੀ ਆ ਬਾਈ।
ਦੰਦੋਂ ਇਹ ਵੀ ਖੀਰੀ ਆ।
ਹਾਂ ਖੀਰੀ ਵੀ ਹਜੇ ਬੱਚੇ ਹੀ ਆ ਬਾਈ ਯਾਰ ਸਾਰੇ।
ਹਾਂ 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 ਹਾਂ, ਇਹਦਾ ਥੱਲੇ ਵੀ ਬਹੁਤ ਸੋਹਣੀ ਆ ਹਨਾ। ਇਹਦੇ ਚ ਮਾੜਾ ਜਿਹਾ ਮੈਨੂੰ ਐਂ ਲੱਗਦਾ ਇੱਕ ਛੋਟਾ ਜਿਹਾ ਹੈਗਾ ਥਣ ਜਾ।
ਹਾਂ ਹਾਂ ਨਹੀਂ ਨਹੀਂ, ਉਹ ਤਾਂ ਬਾਈ ਬਾਹਰ ਆ।
ਅੱਛਾ,
ਹਾਂ ਉਹ ਤਾਂ ਉਹਦਾ ਨਾ ਚੱਕਰ।
ਇਹ ਆ ਚੈੱਕ ਕਰ ਲਓ, ਇਹ ਆ ਦੇ, ਇਹ ਬਾਹਲੀ ਉਹ ਆਵੇ ਹਨਾ, ਹੁਸ਼ਿਆਰ ਵਾਲੀ ਹੈ।
ਹੂੰ
ਬਣਦੇ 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 ਕਰਾਂ। ਤੇ ਇਹ ਜੋੜੇ ਦਾ ਮੁੱਲ ਪਤਾ ਕਰਾਂਗੇ ਆਪਾਂ।
ਠੀਕ ਆ। ਇਹ ਜੋੜੇ ਦਾ ਮੁੱਲ ਕੀ ਆ ਬਾਈ ਫਿਰ?
ਜੋੜੇ ਦਾ ਮੁੱਲ 45,000 ਰੁਪਈਆ ਬਾਈ।
ਜੋੜੇ ਦਾ ਮੁੱਲ ਇਹਦਾ 45, 40 ਚ?
ਹਾਂ, ਨਹੀਂ 42,000 ਦੇ ਦਾਂਗੇ, ਕਿਉਂਕਿ 60 ਕਿਲੋਮੀਟਰ ਦੀ ਆਪਾਂ ਡਿਲੀਵਰੀ ਫ੍ਰੀ ਆ ਬਾਈ।
ਅੱਛਾ, ਠੀਕ ਹੈ।
ਹਾਂ
ਤੇ ਇੱਧਰ ਆ ਜਾ ਬਾਈ ਫਿਰ ਕਰਾਂ, ਜੇ ਸਾਰੀਆਂ ਦਾ ਵੀ ਮੈਂ ਪੁੱਛੂੰਗਾ ਇਹਨਾਂ ਦਾ, ਸਾਰੀਆਂ ਦਾ ਜੇ ਕੋਈ ਕਰੂਗਾ ਤਾਂ। ਇੱਧਰਲੇ ਪਾਸੇ ਵਾਲੀਆਂ ਵੱਛੀਆਂ ਬਾਈ ਜਿਹੜੀਆਂ ਆਪਣੀਆਂ ਆਹ ਤਿੰਨ ਵੱਛੀਆਂ ਆ ਗਈਆਂ ਜਿਵੇਂ।
ਹਾਂ ਬਾਈ, ਇਹ ਛੋਟੀਆਂ ਬੱਚੇ ਆ ਗਏ ਹਜੇ, ਇਹ ਫਾਰਮ ਚੋਂ ਲਏ ਵੇ ਬੱਚੇ ਆ।
ਅੱਛਾ, ਫਾਰਮ ਦੇ ਵਿੱਚੋਂ, ਠੀਕ ਹੈ।
ਹਾਂ ਹਾਂ ਬਾਈ,
ਇਹ ਬਾਈ
ਆਹ ਤਾਂ ਮੰਨ ਕੇ ਚੱਲ ਹਜੇ 6 ਦਿਨਾਂ ਦੀ ਆ ਬਾਈ, ਤੇ ਆਹ ਵੱਛੀ ਹੈਗੀ ਆ 15 ਦਿਨਾਂ ਦੀ।
ਆ ਪਹਿਲੇ ਵੱਛੀ ਦੱਸ ਬਾਈ, ਇਹ 6 ਦਿਨਾਂ ਦੀ ਹੈ?
ਹਾਂ,
ਠੀਕ ਹੈ। ਤੇ ਇਹਦਾ ਕੀ ਰੇਟ ਆ ਬਾਈ?
ਇਹ ਸਟ੍ਰਾਈਕਰ ਦੀ ਆ ਬਾਈ।
ਸਟ੍ਰਾਈਕਰ ਦੀ ਪੱਕਾ ਬਾਈ ਜਮਾ?
ਹਾਂ ਹਾਂ ਬਾਈ, ਜਮਾ ਮਦਰ ਰਿਕਾਰਡ ਵੀ ਦੇਵਾਂਗੇ ਬਾਈ, ਸਾਰਾ ਕੁਝ ਦੇਵਾਂਗੇ ਇਹਦਾ ਤਾਂ।
ਠੀਕ ਆ।
ਹਾਂ,
ਤੇ ਇਹਦੀ ਜੇ ਗੱਲ ਕਰੀਏ ਰੇਟ?
ਰੇਟ ਬਾਈ ਇਹਨਾਂ ਦਾ ਤਿੰਨਾਂ ਦੀ ਆ 30,000 ਰੁਪਏ ਲੈਣ ਦੇਣ ਵਾਸਤੇ।
30,000 ਰੁਪਏ ਤਿੰਨਾਂ ਦਾ,
ਹਾਂ, 60 ਕਿਲੋਮੀਟਰ ਦੀ ਡਿਲੀਵਰੀ ਫ੍ਰੀ।
ਠੀਕ ਹੈ। ਤੇ ਆਹ ਦੂਜੀ ਬਾਈ ਕਿਹੜੇ ਦੀ ਹੈ ਇਹ?
ਹਾਂ, ਕਿਹੜੀ ਬਾਈ?
ਆਹ ਦੂਜੀ।
ਆਹ ਬਾਈ, ਇਹ ਗਲੈਕਸੀ ਦੀ ਆ ਬਾਈ।
ਹਾਂ, ਠੀਕ ਆ।
ਹਾਂ,
ਇਹ ਤੇ ਤੀਜੇ ਨੰਬਰ ਵਾਲੀ ਬਾਈ?
ਆਹ ਬਾਈ, ਇਹ 40 116 ਦੀ ਆ ਬਾਈ।
ਹਾਂ, ਅੱਛਾ, ਠੀਕ ਆ।
ਹਾਂ
ਤੇ ਜੇ ਗੱਲ ਕਰੀਏ, ਇੱਧਰ ਆ ਜਾ ਗੋਪੀ, ਇੱਧਰਲੀਆਂ ਵੱਛੀਆਂ ਤੇ ਜੇ ਕੋਈ ਮੈਨੂੰ ਐਂ ਦੱਸ, ਜੇ ਕੋਈ ਸਾਰੀਆਂ ਇਕੱਠੀਆਂ ਦਾ ਕੋਈ ਮਤਲਬ,
ਹਾਂਜੀ, ਵੀ ਜੇ ਕੋਈ ਸਾਰੀਆਂ ਇਕੱਠੀਆਂ ਲੈ ਆਉਣ ਦਾ ਚਾਹ ਬਣਾ ਬਾਈ।
ਹਾਂ ਵਿੱਚੇ 6 ਵੱਛੀਆਂ ਤਾਂ ਆ ਹੋ ਗਈਆਂ, ਤੇ ਨਾ 9 ਵੱਛੀਆਂ ਦਾ ਕੀ ਮੁੱਲ ਆ?
ਹਾਂਜੀ, ਨੌਵੇਂ ਬੱਚੀਆਂ ਬਾਈ, ਆ ਨੌਵੇਂ ਬੱਚੀਆਂ ਬਾਈ ਆਪਾਂ 1,10,000 ਦੀਆਂ ਦੇ ਦਾਂਗੇ।
ਜੈਸ ਨੋ ਦੱਸ ਦੇ।
ਬਸ ਜੈਸ ਨੋ ਹੀ ਆ ਬਾਈ, ਊਂ ਤਾਂ ਤੂੰ ਹਿਸਾਬ ਲਾ ਲਾ, ਆਪਾਂ 30,000 ਰੁਪਇਆ ਵਿੱਚੋਂ ਡਿਸਕਾਊਂਟ ਹੀ ਕਰਤਾ ਸਾਰੀਆਂ ਇਕੱਠੀਆਂ ਦੇ ਚੋਂ।
ਠੀਕ ਆ।
ਹਾਂ,
ਜੇ ਗੱਲ ਕਰੀਏ 9 ਵੱਛੀਆਂ ਲੱਖ ਲੱਖ ਦੀਆਂ ਹੋ ਜਾਣਗੀਆਂ?
1 ਲੱਖ ਨਹੀਂ, ਲੱਖ ਦੀਆਂ ਨਹੀਂ ਹੋਣਗੀਆਂ।
ਅੱਛਾ, ਲੱਖ ਦੀਆਂ ਹੁੰਦੀਆਂ ਨਹੀਂ, ਠੀਕ ਆ।
ਹਾਂ, 1.10 ਦੀਆਂ ਹੋ ਜਾਣਗੀਆਂ।
ਤੇ ਗੋਪੀ ਜਿਵੇਂ ਆਪਾਂ ਹਿਸਾਬ ਕਿਤਾਬ ਲਾ ਕੇ ਜੋੜਾ ਤੂੰ 40,000 ਦਾ ਤਾਂ ਉਹਨਾਂ ਦਾ ਕੀਤਾ ਸੀ ਤੇ 40 ਇਹਨਾਂ ਦਾ ਕੀਤਾ ਸੀ, ਹਨਾ?
ਹਾਂ ਹਾਂ ਬਾਈ,
ਤੇ ਫਿਰ ਇਹਦਾ ਮਤਲਬ 40 ਤੇ 40 80 ਤੇ 30 1 10, ਹਨਾ?
ਹਾਂ ਬਾਈ, ਹਾਂ ਬਾਈ, ਇਹ ਦੋ ਤਾਂ ਫਿਰ ਫ੍ਰੀ ਜਾਂਦੀਆਂ।
ਤੇ ਫਿਰ ਦੋ ਵੱਛੀਆਂ ਫ੍ਰੀ ਹੋ ਗਈਆਂ। ਅੱਛਾ, ਜੇ ਕੋਈ ਇਕੱਠੀਆਂ ਲਊਗਾ ਇਹ ਲਿਆਂਦੀਆਂ, ਮਤਲਬ ਜੇ ਆਪਾਂ ਹੁਣ ਗੱਲ ਕਰੀਏ ਕਿੱਥੋਂ, ਜੇ ਮਤਲਬ ਇਹ ਲਿਆਉਣੇ ਹੋ, ਪਿੰਡਾਂ 'ਚ ਲਿਆਉਣੇ ਹੋ ਕਿ ਕਿੱਥੋਂ?
ਹਾਂ ਹਾਂ, ਜੇ ਕੋਈ ਇਕੱਠੀਆਂ ਲਊ, ਊਂ ਨਹੀਂ ਬਾਈ, ਜੇ ਕੋਈ ਇਕੱਠੀਆਂ ਨਹੀਂ ਬਈ, ਫਾਰਮਾਂ ਚੋਂ ਵੀ ਲੈ ਲਈਦੀਆਂ, ਪਿੰਡਾਂ ਚੋਂ ਵੀ ਲੈ ਲਈਦੀਆਂ।
ਅੱਛਾ, ਠੀਕ, ਅੱਛਾ, ਠੀਕ ਹੈ।
ਹਾਂ, ਆਪਾਂ ਨੂੰ ਮੰਨ ਕੇ ਚੱਲ ਮਿਲਣੀਆਂ ਚਾਹੀਦੀਆਂ ਚੰਗੀਆਂ ਬੱਚੀਆਂ। ਹਾਂ, ਕਈ ਲੋਕ ਵਿੱਚ ਕਮੈਂਟ ਕਰ ਦਿੰਦੇ ਆ, ਇਹ ਤਾਂ ਬਾਈ ਨਾਲੀਆਂ ਤੋਂ ਫੜ ਕੇ ਆਏ ਨਾ। ਬਾਈ ਯਾਰ ਰੋਟੀ ਕਮਾਉਣੇ ਆ 2 ਰੁਪਏ, ਠੀਕ ਆ, ਨਾਲੀ ਤੋਂ ਫੜ ਕੇ ਕਮਾਈਏ, ਕਿੱਥੋਂ ਮਰਜ਼ੀ ਫੜ ਕੇ ਕਮਾਈਏ।
ਹੁਣ ਵੀ ਅੱਛਾ,
ਹਾਂ, ਰੋਟੀ ਦਾ ਮਸਲਾ ਯਾਰ ਇੱਥੇ।
ਠੀਕ ਹੈ ਗੱਲ।
ਹਾਂ, ਜੇ ਚੀਜ਼ ਆਪਣੀ ਵਿਕਦੀ ਆ, ਠੀਕ ਆ, ਫੇਰ ਹੀ ਆਪਾਂ ਨੂੰ ਲੋਕ ਮੋਹ ਪਿਆਰ ਕਰਦੇ ਆ, ਠੀਕ ਆ।
ਨਹੀਂ ਚਲੋ ਚੰਗੀ ਗੱਲ ਆ। ਠੀਕ ਹੈ।
ਹੁਣ ਨਾਲੀਆਂ ਤਾਂ ਤੁਹਾਨੂੰ ਵੀ ਪਤਾ ਹੈਗਾ, ਕੋਈ ਨਾਲੀਆਂ ਤੇ ਕੋਈ ਛੱਡਦਾ ਨਹੀਂ, ਸਾਨੂੰ ਦੱਸ ਦਿਓ ਜੇ ਕਿਤੇ ਨਾਲੀਆਂ ਨੂਲੀਆਂ ਤੇ ਫਿਰਦੀਆਂ, ਅਸੀਂ ਫੜ ਲਿਆਵਾਂਗੇ ਭਾਈ ਉੱਥੋਂ।
ਨਹੀਂ ਨਹੀਂ, ਉਹ ਤਾਂ ਚਲੋ ਮਤਲਬ ਨਾ ਹਰ ਇੱਕ ਬੰਦੇ ਦਾ ਦੇਖਣ ਵਾਲੇ ਦੀ ਅੱਖ ਕਿਵੇਂ ਦੇਖਦਾ ਹਨਾ, ਉਹ ਨਜ਼ਰੀਆ ਹਨਾ, ਵੀ ਚਲੋ ਮਿਹਨਤ ਕਰਦੇ ਆ ਤੇ ਮਿਹਨਤ ਦੇ ਨਾਲ ਮਤਲਬ ਆਪਾਂ ਚੀਜ਼ ਦਿਖਾਉਣੇ ਆ ਹਨਾ।
ਹਾਂ ਹਾਂ ਹਾਂ, ਸਹੀ ਗੱਲ ਆ, ਸਹੀ ਗੱਲ ਆ ਬਾਈ। ਹਾਂ ਹਾਂ, ਸਹੀ ਗੱਲ ਆ ਬਾਈ।
ਤੇ ਜੋ ਮਤਲਬ ਮੈਂ ਤਾਂ ਇਹ ਗੱਲ ਕਹਿਣਾ ਹੁੰਦਾ ਵੀ ਜੇ ਕਿਸੇ ਨੂੰ ਜੱਚਦੀ ਹੈ ਚੀਜ਼।
ਇੱਕ ਆਪਣੇ ਕੋਲੇ ਆ ਜਰਸੀ ਬੈੜ ਆ ਗਈ ਬਾਈ, 6 ਦੰਦ ਮੂੰਹੋਂ।
ਅੱਛਾ, ਠੀਕ ਆ। ਇਹ ਪਹਿਲਾਂ ਵੀ ਆਪਾਂ
ਹਾਂ ਹਾਂ, ਫਾਰਮ ਦੀ ਵੱਛੀ ਆ ਬਾਈ।
ਨਹੀਂ, ਆਪਾਂ ਪਹਿਲਾਂ ਵੀ ਇਹ ਦਿਖਾਈ ਸੀ ਹਨਾ।
ਹਾਂ ਹਾਂ ਬਾਈ,
ਤੇ ਇਹਦੇ ਹਜੇ ਕਿੰਨਾ ਕੁ ਹਜੇ ਤਾਂ ਟਾਈਮ, ਮੈਨੂੰ ਐ ਲੱਗਦਾ ਇਹ 20 ਕੁ ਦਿਨ, 20-25 ਦਿਨ ਤਾਂ ਹਜੇ ਲੈ ਜੂ,
ਹਾਂ ਵੀ ਮਹੀਨੇ ਦੇ ਆਜੂ ਬਾਜੂ ਹੀ ਕੱਢ ਦੂ ਬਾਈ।
ਹਜੇ ਲੈ ਜੂਗੀ ਹਨਾ।
ਹਾਂ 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 ਹਾਂ,
ਠੀਕ ਆ। ਤੇ ਇਹ ਫਿਰ ਤੋਰੀ ਕਰਾਂ ਮਾੜੀ ਜੀ।
ਹੈ ਪਿਓਰ ਪੰਜਾਬ ਵਾਲੀ ਆ ਬਾਈ।
ਪੰਜਾਬ ਵਾਲੀ ਹੈ। ਠੀਕ ਆ, ਨਹੀਂ ਵੇਖ ਲਓ ਤੁਸੀਂ, ਹਜੇ ਮਹੀਨਾ ਕੱਢ ਜੂ ਮਿੱਤਰੋ ਤੇ ਉਦੋਂ ਵੀ ਮੈਨੂੰ ਨਹੀਂ ਸੰਭਲੀ, ਉਦੋਂ ਵੀ ਮਹੀਨੇ ਦੇ ਲਗਭਗ ਹੀ ਆਖਿਆ ਸੀਗਾ ਹਨਾ ਵੀ ਆਏ ਚੱਲ ਫੇਰ ਐ ਹੋ ਜਾਂਦਾ ਵੀ ਖੁੱਲਾ ਟਾਈਮ ਦੱਸਿਆ ਹੋਵੇ,
ਉਹਦੇ ਨੂੰ ਤਾਂ ਬਾਈ ਬੱਚੀ ਸੰਭਲ ਵੀ ਦੇਖ ਕਿੰਨੀ ਕੀ। ਹਾਂ ਹਾਂ, ਮੁੜ ਕੇ ਨਾ ਅਗਲਾ ਬਾਈ ਉਹ ਨਹੀਂ ਹੁੰਦਾ, ਆਪਾਂ ਹੁਣ ਅਗਲੇ ਨੂੰ 20 ਦਿਨ ਕਹਿ ਕੇ ਦੇ ਦਈਏ, ਮੁੜ ਕੇ ਗੱਲ ਕੱਚੀ ਗੱਲ ਦਾ ਕੋਈ ਫਾਇਦਾ ਨਹੀਂ। ਹੁਣ ਆਪਾਂ ਮਹੀਨਾ ਕਹਿ ਕੇ ਦਵਾਂਗੇ, ਜੇ ਅਗਲੇ ਦੇ 20 ਦਿਨਾਂ 'ਚ ਤਿਆਰ ਹੋਊਗਾ ਹਾਂ ਨੂੰ ਵੀ ਅਗਲਾ ਭੱਜ ਕੇ ਪਸ਼ੂ ਖੁਸ਼ ਹੋ ਕੇ ਲੈ ਕੇ ਜਾਵੇ।
ਕੋਈ ਫਾਇਦਾ ਨਹੀਂ। ਠੀਕ ਹੈ, ਠੀਕ ਹੈ ਗੱਲ ਤੇਰੀ, ਠੀਕ ਹੈ।
ਹਾਂ,
ਨਹੀਂ ਤੇ ਇਹਦਾ ਫਿਰ ਜਮਾ ਟਾਟਾ ਬਾਟਾ
ਇਹਦਾ ਬਾਈ 46,000 ਰੁਪਇਆ ਟਾਟਾ ਬਾਟਾ।
46,000 ਰੁਪਿਆ।
ਹਾਂ
ਠੀਕ ਆ, 46,000 ਰੁਪਏ ਦੇ ਵਿੱਚ ਮਤਲਬ ਬੱਚੀ ਹੁੰਦੀ।
ਹਾਂ, ਥਣਾ ਥਣਾ ਦੀ ਪਲੂਣ ਬੱਛੀ ਨੇ ਦੁੱਧ ਦਿੱਤਾ ਵਾ 20 ਕਿਲੋ ਬਾਈ ਇਹਨੇ। ਹਾਂ ਹਾਂ, ਪਲੂਣ ਨੇ ਹੁਣ ਤਾਂ 22-23 ਕਿਲੋ ਦੁੱਧ ਦੇਣਾ ਇਹਨੇ।
ਅੱਛਾ, ਪਲੂਣ ਨੇ। ਠੀਕ ਆ, ਚੱਲ 20 ਮੰਨ ਕੇ ਚੱਲ ਹਨਾ।
ਹਾਂ, 20 ਮੰਨ ਕੇ ਜਿਹਨੂੰ ਮਰਜ਼ੀ ਦੇ ਦਈਏ।
ਠੀਕ ਆ, ਤੇ ਲੈ ਵੀ ਮਿੱਤਰੋ, ਜੇ ਕਿਸੇ ਦੇ ਵੀ ਕੋਈ ਵੀ ਬੱਚੀ ਪਸੰਦ ਆਉਂਦੀ ਹੈ ਬਾਈ ਗੋਪੀ ਦੇ ਫਾਰਮ ਤੇ ਤੁਸੀਂ ਪਹੁੰਚੋ ਹਨਾ, ਤੇ ਪਹੁੰਚ ਕੇ ਆਪਦੀ ਤਸੱਲੀ ਕਰਕੇ ਪਸ਼ੂ ਕੋਈ ਵੀ ਤੁਸੀਂ ਖਰੀਦ ਕਰ ਸਕਦੇ ਹੋ।
ਹਾਂ,
ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਤੇ ਗੋਪੀ ਬਾਈ ਨੰਬਰ ਬੋਲ ਦੇ।
8247 ਬਾਈ 52 148, ਦਾਣਾ ਮੰਡੀ ਕੋਲੇ ਆਪਣਾ ਘਰ ਆ ਜਾਵਾਂ।
ਠੀਕ ਆ ਬਾਈ, ਧੰਨਵਾਦ।
ਹਾਂ, ਧੰਨਵਾਦ।